ਸਾਫ ਸਫਾਈ ਕਿਉਂ ਕਰਾਈ ਹੈ ਦੱਸ? ਕਰਾਣੀ ਨਹੀਂ ਸੀ, ਜਿੱਦਾਂ ਪਿਆ ਸੀ ਉਦਾਂ ਹੀ ਪਿਆ ਰਹਿਣ ਦਿੰਦੇ।
ਜਿੰਨੇ ਕੁੱਟੇ ਆ, ਜਿਹਨੂੰ ਪਈਆਂ।
ਹੋਰ ਵੀ ਹੋਰ ਵੀ ਆ।
ਲਾਵਾ। ਬੁਲਾਇਓ।
ਝਗੜਾ ਸਿਰਫ ਇੱਥੇ ਹੋਇਆ ਸੀ, ਉੱਪਰ ਵੀ ਆ?
ਉੱਪਰ ਵੀ ਹੈਗਾ ਜੀ। ਸਰ, ਆਹ ਦੇਖੋ ਆਪਾਂ ਇਹ ਖੂਨ ਦੇ, ਬਲੱਡ ਦੇ ਸਰ।
ਕਾਹਦੇ ਨਿਸ਼ਾਨ ਹੈਗੇ? ਹਾਂਜੀ, ਕਮਰੇ ਦੇ ਵਿੱਚ ਝਗੜਾ ਹੋਇਆ ਸੀ?
ਹਾਂਜੀ, ਕੁਝ ਵੱਜਿਆ ਹੋਊਗਾ ਤਾਂ ਹੀ ਇਹਨਾਂ ਬਲੱਡ ਹੋਏਗਾ।
ਹਥਿਆਰ ਵੀ ਲੈ ਕੇ ਆਏ ਸੀ?
ਹਾਂਜੀ।
ਚਰਬੀ ਡੁੱਲੀ ਪਈ ਸੀ ਮਾਂ ਖੂਨ ਦੀ।
ਹਾਂਜੀ, ਇਹ ਤੁਸੀਂ ਸਾਫ਼ ਕਰਵਾਇਆ ਨਾ? ਹਾਂ, ਚਰਬੀ ਸੀ।
ਮਾਲਕ ਹੈਗੇ ਜਿਹੜੇ, ਉਹਨਾਂ ਨੇ ਭੇਜਿਆ ਸੀ ਬੰਦਾ। ਕਿਹੜਾ ਮਾਲਕ ਆ? ਆ ਭਰਾ, ਕੰਬਲ ਕੁੰਬਲ ਸਾਡੇ ਹੀ ਗਏ ਆ। ਇੱਥੇ ਪਿਆ ਸੀ ਨੀਲਾ ਜਿਹਾ ਕੰਬਲ, ਹੋਰ ਵੀ ਕੰਬਲ ਅੰਦਰ
ਇੱਥੇ ਸੀਗੇ ਨਾ ਸਰ, ਇੰਨੀ ਇੰਨੀ, ਮੈਂ ਕਹਿੰਦੇ ਜਿਹੜੇ
ਮੈਂ ਪਹਿਲਾਂ ਫੋਟੋ ਖਿੱਚਣ ਲੱਗਾ ਸੀ, ਫਿਰ ਮੈਂ ਖਿੱਚੀ ਨਹੀਂ।
ਅੱਛਾ, ਉਹ ਕੱਲੇ ਮੁੰਡੇ ਦੇ ਫੋਨ ਆ।
ਉਧਰ ਵੇਖ, ਉਧਰ ਚੈੱਕ।
ਆਹ ਦੇਖੋ। ਸਰ, ਹੋਊਗੀ ਕਾਰਵਾਈ ਹੈ ਨਾ?
ਹੂੰ।
ਮੇਰਾ ਨਾਮ ਖੁਸ਼ੀ ਸ਼ਰਮਾ।
ਕੀ ਗੱਲਬਾਤ ਕੀ ਹੋਈ ਸੀ ਉਸ ਸਮੇਂ ਤੁਸੀਂ ਮੌਕੇ ਤੇ ਸੀ?
ਸਰ, ਕੁਝ ਨਹੀਂ, ਅਸੀਂ ਆਪਾਂ ਰੋਟੀ ਲੈ ਕੇ ਉੱਪਰ ਹੀ ਚੜੇ ਆ ਤੇ ਨਾਲ ਦੇ ਨਾਲ ਜਿਹੜਾ ਰਿਸੈਪਸ਼ਨ ਤੇ ਮੁੰਡਾ ਨਾ, ਉਹਦੇ ਤੇ ਉਹਨਾਂ ਨੇ ਹਮਲਾ ਕਰਤਾ।
ਕਿੰਨੇ ਮੁੰਡੇ ਹੈਗੇ ਸੀ ਜਿਹੜੇ ਆਏ ਸੀ?
7-8 ਜਣੇ ਸੀਗੇ।
ਤੇ ਹਮਲਾ ਕਰਨ ਦਾ ਕਾਰਨ ਕੀ ਯਕਦਮ ਆ ਕੇ?
ਸਰ, ਪਹਿਲਾਂ ਆਏ ਆ, ਪਹਿਲਾਂ ਇਹ ਵੀ ਸਿਟੀ 'ਚ ਵੀ ਆਏ ਆ, ਆਂਦੇ ਰਾਤ ਨੂੰ ਹੀ ਆ, ਰਾਤ ਨੂੰ ਹੀ ਕਰਦੇ, ਦਿਨੇ ਦਿਨੇ ਕੋਈ ਨਹੀਂ ਹੁੰਦਾ, ਰਾਤ ਨੂੰ ਆ ਕੇ ਇੱਕਦਮ ਹਮਲਾ ਹੀ ਕਰਦੇ ਆ।
ਪਰ ਕੀ ਕੋਈ ਲੁੱਟ ਖੋਹ ਕਰਨ ਆਉਂਦੇ ਆ ਕਿ ਵੈਸੇ ਝਗੜਾ ਹੀ ਹੈ?
ਹਾਂਜੀ, ਲੁੱਟ ਖੋਹ ਹੀ ਕਰਨ ਆਉਂਦੇ।
ਤੇ ਹੁਣ ਕੁਝ ਲੈ ਕੇ ਗਏ ਆ, ਕੋਈ ਕੈਸ਼ ਜਾਂ ਕੁਝ?
ਨਹੀਂ, ਲੈ ਕੇ ਕੁਛ ਨਹੀਂ, ਫੋਨ ਖੋਹ ਕੇ ਲੈ ਗਏ ਆ।
ਕਿੰਨੇ ਕਿੰਨੇ ਵਜੇ ਹਮਲਾ ਹੋਇਆ ਸੀ?
ਫੋਨ ਖੋ ਕੇ ਲੈ ਗਏ।
ਰਾਤੀ 12 ਵਜੇ।
ਰਾਤ ਦਾ 12 ਵਜੇ ਦਾ ਹਮਲਾ ਹੋਇਆ ਤੇ ਮੌਕੇ ਤੇ ਫਿਰ ਪੁਲਿਸ ਪਹੁੰਚੀ ਸੀ?
ਹਾਂਜੀ। ਆਏ, ਪਹੁੰਚੇ ਸੀ।
ਮੌਕੇ ਤੇ hotel 'ਚ ਤੁਸੀਂ ਕਿੰਨੇ ਜਣੇ ਸੀ?
ਅਸੀਂ ਸੀਗੇ, ਰੂਮ ਲੱਗੇ ਸੀ ਦੋ ਤਿੰਨ, ਦੋ ਤਿੰਨ ਰੂਮ ਲੱਗੇ ਸੀ ਤੇ ਦੋ ਤਿੰਨ ਅਸੀਂ ਜਾਣੇ ਸੀ।
ਠੀਕ ਹੈ। ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਧਮਕੀ ਜਾਂ ਕੋਈ ਰੰਜਿਸ਼ ਜਾਂ ਕੋਈ ਹਮਲਾ ਪਹਿਲਾਂ?
ਛੇ ਕੁ ਜਾਣੇ ਸੀ। ਹਾਂਜੀ, ਕਹਿੰਦੇ hotel ਨਹੀਂ ਚਲਾਉਣ ਦੇਣਾ ਕਹਿੰਦੇ।
ਸਾਡੇ hotel ਨੇ ਚੱਲਣਾ।
ਕਾਰਨ ਕੀ ਲੱਗਦਾ ਹੈ ਕਿ ਤੁਹਾਨੂੰ ਕੰਮ ਨਹੀਂ ਜਿਹੜਾ ਕਰਨ ਦਿੱਤਾ ਜਾ ਰਿਹਾ?
ਸਰ ਆਉਂਦੇ ਆ, ਫ੍ਰੀ ਰੂਮ ਮੰਗਦੇ ਆ। ਹੁਣ ਤੁਹਾਨੂੰ ਪਤਾ ਕੰਮ ਕਰ, ਫ੍ਰੀ ਰੂਮ ਕਿੱਥੋਂ ਦੇ ਦਈਏ?
ਪਰ hotel ਹੋਰ ਵੀ ਹੈਗੇ, ਸਿਰਫ ਤੁਹਾਡੇ ਕੋਲ ਹੀ ਕਿਉਂ ਆਉਂਦੇ ਆ ਕੁਝ?
ਧੱਕਾ ਕਰਦੇ
ਤੁਹਾਡੇ ਤੇ ਕਿਉਂ ਹਮਲਾ ਕੀਤਾ?
ਧੱਕਾ ਕਰਦੇ ਆ ਸਰ, ਧੱਕਾ ਕਰਦੇ ਆ। ਉਹਦਾ ਜਾਣਦੇ ਪਤਾ ਵੀ ਚੱਲ ਕੰਮ ਕਰੇਗਾ ਥੋੜੇ ਮੋਟੇ ਚੱਲ ਲੱਗ ਹੈਗੀ ਆ।
ਹੁਣ ਮੰਗ ਕੀ ਕਰਦੇ?
ਮੰਗ ਕਰਦੇ ਸਰ, ਜਾਨ ਨੂੰ ਖਤਰਾ ਹੈ, ਕਹਿੰਦੇ hotel ਨਹੀਂ ਚਲਾਉਣ ਦੇਣਾ। ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ?
ਤੇ ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ। ਉਹ ਕਹਿੰਦੇ ਕਰਾਂਗੇ, ਐਸਐਚਓ ਸਾਹਿਬ ਗੱਲ ਪਹੁੰਚ ਗਈ ਆ, ਕਰਾਂਗੇ ਅਸੀਂ ਕਾਰਵਾਈ।
ਠੀਕ। ਕੀ ਨਾਮ ਤੁਹਾਡਾ?
ਸਾਡਾ ਨਾਮ ਲਵਪ੍ਰੀਤ ਹੈ ਭਾਜੀ।
ਕਿਹੜਾ ਏਰੀਆ ਹੈ?
ਇਹ ਢੋਲੀ ਮੁਹੱਲਾ ਕਈ ਵਾਲਾ ਬਾਜ਼ਾਰ।
ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲਬਾਤ ਆਈ ਹੈ ਜੀ, hotel 'ਚ ਆ ਕੇ ਐਂਟਰੀ ਕੀਤੀ ਆ, ਅਸੀਂ ਉੱਪਰ ਰੂਮ 'ਚ ਗਏ ਆਪਣੇ 'ਚ, ਮੁੰਡੇ ਆਏ ਆ, ਉਹਨਾਂ ਤਾੜ ਤਾੜ ਕੇ ਪਹਿਲੇ ਗੋਲੀਆਂ ਚਲਾਈਆਂ, ਗੋਲੀਆਂ ਤੇ ਆ ਕੇ ਸ਼ੀਸ਼ਾ ਟੁੱਟਾ ਆ, ਮੁੜ ਕੇ ਉਹ ਤੋੜ ਭੰਨ ਕੀਤੀ, ਇੱਟਾਂ ਰੋੜੇ ਮਾਰੇ। ਮੁੜ ਕੇ ਮੇਰਾ ਮੁੰਡਾ ਕਾਊਂਟਰ ਤੇ ਬੰਦਾ ਸੀ, ਉਹਦੇ ਦਾਤਰ ਉਹਨਾਂ ਨੂੰ ਵੱਢ ਟੁੱਕ ਕਰਕੇ ਗਏ ਆ। ਚੁੱਕ ਕੇ ਅਸੀਂ ਸਿਵਲ ਹਸਪਤਾਲ, ਗੁਰੂ ਨਾਨਕ ਹਸਪੀਟਲ ਦਾਖਲ ਕਰਾ ਗਏ ਆ। ਬਹੁਤ ਐਮਰਜੈਂਸੀ ਜਗ੍ਹਾ ਭਾਜੀ।
ਤੁਹਾਡਾ ਨਾਮ ਕੀ ਹੈ?
ਸਾਡਾ ਨਾਮ ਲਵਪ੍ਰੀਤ ਹੈ।
ਕਿਹੜਾ hotel ਹੈ?
ਇਹ ਰੋਇਲ ਸਟਾਰ hotel ਹੈ ਭਾਜੀ।
ਤੁਸੀਂ ਕਿੰਨੇ ਦਿਨ ਪਹਿਲਾਂ ਲਿਆ ਸੀ?
ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ।
ਕੋਈ ਪੁਰਾਣੀ ਰੰਜਿਸ਼ ਹੈ? ਕੌਣ ਸੀ ਉਹ ਲੜਕਾ?
ਭਾਜੀ ਪਤਾ ਨਹੀਂ ਕੌਣ, ਏਦਾਂ ਹੀ ਮੁੰਡੇ ਬੜਾ ਗੁੰਡਾਗਰਦੀ ਕਰਦੇ, ਪਿਸਟਲ ਲੈ ਕੇ ਆਉਂਦੇ, ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ।
ਤੁਹਾਨੂੰ ਕੀ ਪਤਾ ਲੱਗਿਆ ਉਹਨਾਂ ਕੋਲ ਪਿਸਟਲ ਗੋਲੀ ਚਲਾਈ ਉਹਨਾਂ ਨੇ?
ਭਾਜੀ ਹਾਂਜੀ ਭਾਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਭਾਜੀ ਇੱਕ ਗੋਲੀ ਚੱਲੀ, ਸ਼ੀਸ਼ਾ ਕੱਚ ਟੁੱਟ ਗਿਆ।
ਵੱਜੀ ਕਿਸੇ ਦੇ?
ਹਾਂਜੀ, ਸ਼ੀਸ਼ੇ ਤੇ ਵੱਜੀ।
ਕਾਰਨ ਕੀ ਸੀ ਝਗੜੇ ਦਾ?
ਕਾਰਨ ਭਾਜੀ ਪਤਾ ਨਹੀਂ ਭਾਜੀ, ਐਵੇਂ ਗੁੰਡਾਗਰਦੀ ਕਰਦੇ ਆ, ਧੱਕਾ ਕਰਦੇ ਆ।
ਮੌਕੇ ਤੇ ਕੌਣ ਕੌਣ ਸੀ ਇੱਥੇ?
ਮੌਕੇ ਨੂੰ ਮੁੰਡਾ ਕਾਊਂਟਰ ਤੇ ਬੈਠਾ ਸੀ, ਅਸੀਂ ਉੱਪਰ ਰੂਮ 'ਚ ਗਏ ਹਾਂ।
ਭਾਈ, ਜਿਹੜੇ ਮੁੰਡੇ ਆਏ ਸੀ ਕੌਣ ਹੈਗੇ ਸੀ, ਕੁਝ ਪਤਾ ਉਹਨਾਂ ਦਾ?
ਭਾਜੀ ਇੱਥੇ ਤੁਰੇ ਫਿਰਦੇ ਲੋਫਰ ਹੈਗੇ ਆ, ਵਿਹਲੇ ਤੁਰੇ ਫਿਰਦੇ ਆ।
ਜਾਣਦੇ ਤੁਸੀਂ ਉਹਨਾਂ ਨੂੰ?
ਨਹੀਂ, ਅਸੀਂ ਨਹੀਂ ਜਾਣਦੇ, ਇੱਥੇ ਵਿਹਲੇ ਤੁਰੇ ਫਿਰਦੇ ਭਾਜੀ। ਅੱਗੇ ਸਾਨੂੰ ਡਰ ਹੈਗਾ, ਘਰ ਦੇ, ਮੇਰੀ ਮਾਂ ਇਕੱਲੀ ਇਕੱਲੀ, ਮੈਨੂੰ ਡਰ ਲੱਗਦਾ ਕਿ ਮੈਨੂੰ ਨਾ ਮਾਰ ਦੇਣ ਭਾਜੀ।
ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਸੀ?
ਪੁਲਿਸ ਨੂੰ ਚੋਰੀ ਕੀਤਾ, ਪੁਲਿਸ ਕਾਰਨਾਮਾ ਦੇਖ ਕੇ ਚਲ ਗਈ ਹੋਈ ਆ।
ਤੇ ਜਿਹੜੇ ਮੁੰਡਾ ਜ਼ਖਮੀ ਹੋਇਆ ਕੋਈ?
ਜ਼ਖਮੀ ਹੋਇਆ ਭਾਜੀ, ਹਸਪੀਟਲ ਵਿੱਚ ਦਾਖਲ ਹੈਗਾ ਆ।
ਪਹਿਲਾਂ ਵੀ ਉਹ ਆਏ? ਪਹਿਲਾਂ ਵੀ ਕੋਈ ਝਗੜਾ ਹੋਇਆ?
ਪਹਿਲਾਂ ਦੂਸਰੇ hotel ਹੋਇਆ ਸੀ।
ਕਿਹੜਾ hotel?
ਕਿਹੜਾ hotel ਸੀ ਉਹ?
ਉਹ ਉੱਥੇ
ਉਹ ਏਬੀ ਸੇਠੀ hotel ਸੀ।
ਕਿੰਨਾ ਚਿਰ
ਵੀ ਇਹੋ ਮੁੰਡੇ ਸੀ?
ਹਾਂਜੀ, ਇਹੋ ਮੁੰਡੇ ਆ।
ਕਿੰਨਾ ਚਿਰ ਪਹਿਲਾਂ ਹੋਇਆ?
ਹੋ ਗਿਆ 15 20 ਦਿਨ ਹੋ ਗਏ ਆ। ਮੇਰੇ 15 ਟਾਂਕੇ ਲੱਗੇ ਹੋਏ ਭਾਜੀ, ਅੱਗੇ ਸੱਟਾਂ ਮਾਰ ਕੇ ਗਏ, ਕੋਈ ਕਾਰਵਾਈ ਨਹੀਂ ਬਣੀ ਇਹਨਾਂ ਤੇ।
ਮੌਕੇ ਤੇ ਇੱਥੇ ਕੌਣ ਕੌਣ ਸੀ ਜਦੋਂ ਹਮਲਾ ਹੋਇਆ?
ਮੌਕੇ ਤੇ ਕਮਰੇ ਲੱਗੇ ਸੀ ਤੇ ਉਹ ਮੁੰਡਾ ਕਾਊਂਟਰ ਤੇ ਬੈਠਾ ਸੀ।
ਅੱਛਾ ਜੀ। ਕੀ ਨਾਮ ਹੈਗਾ?
ਅਮਰਤ।
ਉਹਦੇ ਕਿੰਨੇ ਕੁ ਸੱਟਾਂ ਲੱਗੀਆਂ?
ਪੂਰੇ 36 ਟਾਂਕੇ ਲੱਗੇ ਜੀ।
ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਪਹਿਲੇ ਵੀ ਨਹੀਂ ਕਾਰਵਾਈ ਹੋਈ, ਇਸ ਟਾਈਮ ਵਾਲੇ ਕੋਈ ਕਾਰਵਾਈ ਨਹੀਂ ਹੋਈ ਭਾਜੀ।
ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ, ਅੱਜ ਫੇਰ ਹਮਲਾ ਹੋਇਆ। ਪਹਿਲਾਂ ਵੀ ਤੁਸੀਂ ਪੁਲਿਸ ਨੂੰ ਕਾਰਵਾਈ ਕਰਵਾਈ ਹੋਣੀ ਹੈ। ਹੁਣ ਤੱਕ ਕੋਈ ਕੀ ਲੱਗਦਾ ਕਿ ਵਾਰ-ਵਾਰ ਤੁਹਾਡੇ ਤੇ ਹਮਲਾ ਕਿਉਂ ਹੋ ਰਿਹਾ?
ਪਤਾ ਨਹੀਂ ਭਾਜੀ ਕਿਉਂ ਹੋ ਰਿਹਾ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ, ਵੈਸੇ ਗੁੰਡਾਗਰਦੀ ਕਰਦੇ ਆ, ਡਰਾਉਣਾ ਚਾਹੁੰਦੇ, ਮਾਰਨਾ ਚਾਹੁੰਦੇ ਆ।
ਹੁਣ ਤੁਹਾਡੀ ਕੀ ਮੰਗ ਕੀ ਹੈ? ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਮੇਰਾ ਹੈਲਪ ਕੀਤੀ ਜਾਵੇ ਭਾਜੀ, ਖਤਰਾ ਹੈਗਾ ਭਾਜੀ ਮੇਰੇ।
ਠੀਕ ਹੈ।
ਕੱਲ੍ਹ ਮਿਤੀ 3 ਅਕਤੂਬਰ ਦੇਰ ਰਾਤ ਤਕਰੀਬਨ 2:30-3 ਵਜੇ ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਜਿਹੜਾ ਬੀ ਡਿਵੀਜ਼ਨ ਵਿੱਚ ਇੱਕ hotel ਸਟੇ ਹੈਗਾ ਆ, ਰਾਇਲ ਸਟੇ, ਉਸ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਅੰਦਰ ਵੜ ਕੇ ਤੇ hotel ਦੇ ਵਿੱਚ ਭੰਨਤੋੜ ਕੀਤੀ ਸੀਗੀ ਤੇ ਨਾਲ ਉੱਥੇ ਦੇ ਜਿਹੜੇ ਰਿਸੈਪਸ਼ਨਿਸਟ ਸੀਗੇ ਅੰਮ੍ਰਿਤਪਾਲ, ਉਹਨਾਂ ਨਾਲ ਵੀ ਉਹਨੂੰ ਵੀ ਜ਼ਖਮੀ ਕੀਤਾ ਸੀਗਾ। ਇਸ ਵਿੱਚ ਇੱਕ ਇਤਲਾਹ ਹੋਰ ਦਿੱਤੀ ਗਈ ਸੀਗੀ ਕਿ hotel ਦੇ ਉੱਪਰ ਗੋਲੀਬਾਰੀ ਵੀ ਕੀਤੀ ਗਈ ਹੈ, ਪਰ ਮੌਕੇ ਤੇ ਪਹੁੰਚ ਕੇ ਇਸ ਚੀਜ਼ ਨੂੰ ਵੈਰੀਫਾਈ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਮੈਨੇਜਰ ਸੀਗੇ ਲਵਪ੍ਰੀਤ ਸਿੰਘ, ਇਹਨਾਂ ਵੱਲੋਂ ਵੀ ਦੱਸਿਆ ਗਿਆ ਕਿ hotel ਦੇ ਉੱਪਰ ਗੋਲੀ ਚੱਲਣ ਦੀ ਕੋਈ ਵੀ ਜਿਹੜੀ ਸੀਗੀ ਫੈਕਟ ਸਾਹਮਣੇ ਨਹੀਂ ਆਏ ਤੇ ਜਿਹੜੇ ਬੰਦਿਆਂ ਨੇ ਅੰਦਰ ਆ ਕੇ ਅੰਮ੍ਰਿਤਪਾਲ ਨਾਲ ਕੁੱਟਮਾਰ ਕੀਤੀ ਹੈਗੀ ਹੈ, ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਪਰਚਾ ਦਰਜ ਜਿਹੜਾ ਹੈਗਾ ਬੀ ਡਿਵੀਜ਼ਨ ਥਾਣੇ ਵਿੱਚ ਕਰ ਦਿੱਤਾ ਗਿਆ ਹੈ ਤੇ ਜਿਹੜੇ ਦੋਸ਼ੀ ਹੈਗੇ ਇਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ। ਧੰਨਵਾਦ।